ਲੁਧਿਆਣਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਾਕੋਵਾਲ ਵਿਖੇ ਚੋਰਾਂ ਵੱਲੋਂ ਇੱਕ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕੱਲ ਦੇਰ ਰਾਤ ਚੋਰਾਂ ਦੇ ਵੱਲੋਂ ਦੁਕਾਨਦਾਰ ਦਾ ਸ਼ਟਰ ਉਖਾੜ ਕੇ ਨਵੇਂ ਮੋਬਾਈਲ ਫੋਨ ਚੋਰੀ ਕਰ ਲਏ ਗਏ। ਦੁਕਾਨਦਾਰ ਦੇ ਦੱਸਣ ਅਨੁਸਾਰ ਉਸ ਸਮੇਂ ਕੁਝ ਸਮਾਂ ਪਹਿਲਾਂ ਹੀ ਨਵੇਂ ਮੋਬਾਈਲ ਖਰੀਦੇ ਸਨ, ਜਿਸ ਦੇ ਕੋਲ ਬਿੱਲ ਵੀ ਮੌਜੂਦ ਨੇ ਅਤੇ ਰਾਤ ਦੇ ਸਮੇਂ ਇੱਕ ਲੱਖ ਰੁਪਏ ਦੇ ਮੋਬਾਈਲ ਫੋਨ ਚੋਰੀ ਹੋਏ ਨੇ।
ਮੈਂ ਤਾਂ ਹੀ ਪੁਲਿਸ ਨੂੰ ਇਤਲਾਹ ਛੇ ਵਜੇ ਕਰਤਾ ਸੀਗਾ, ਕਾਲ ਕੀਤੀ ਹੈ, ਬਟ ਉਧਰੋਂ ਕੰਟਰੋਲ ਰੂਮ ਵੱਲੋਂ ਮੈਨੂੰ ਫੋਨ ਆਇਆ ਕਿ ਪੁਲਿਸ ਤੁਹਾਡੇ ਕੋਲ ਦਸ ਤੋਂ ਪੰਦਰਾਂ ਮਿੰਟ ਤੇ ਪਹੁੰਚ ਜਾਏਗੀ, ਬਟ ਹਜੇ ਤੱਕ ਕੋਈ ਨਹੀਂ ਆਇਆ ਹਜੇ ਤੱਕ। ਫਿਰ ਥਾਣੇ ਕੇ ਦਰਖਾਸਤ ਲਿਖਾ ਕੇ ਆਏ ਹਾਂ, ਦ- ਦਰਖਾਸਤ ਲਿਖਾਉਣ ਵੀ ਸੱਤ ਵਜੇ ਲਿਖਾ ਕੇ ਆਏ ਆ, ਹੁਣ ਟਾਈਮ ਹੋ ਗਿਆ ਗਿਆਰਾਂ ਪੱਚੀ, ਹਜੇ ਤੱਕ ਕੋਈ ਨਹੀਂ ਆਇਆ।
ਕੀ ਲੱਗਦਾ ਜੇ ਤੁਸੀਂ ਪੁਲਿਸ ਨੂੰ ਇਨਫੋਰਮ ਵੀ ਕੀਤਾ, ਮਤਲਬ ਕਿਤੇ ਨਾ ਕਿਤੇ ਚੋਰਾਂ ਨੂੰ ਵੀ ਵਡਿਆਈ ਮਿਲ ਰਹੀ, ਜੇ ਪੁਲਿਸ ਨਹੀਂ ਪਹੁੰਚੇਗੀ ਤਾਂ ਆਖਿਰਕਾਰ ਕਾਰਵਾਈ ਕਿੱਦਾਂ ਹੋਏਗੀ?
ਹਾਂਜੀ, ਉਹੀ ਹੈ, ਹੁਣ ਚੋਰਾਂ ਨੂੰ ਤਾਂ ਫਿਰ ਇਹੀ ਹੈ ਨਾ, ਬੇਵਕੂਫ ਹੋ ਕੇ ਘੁੰਮ ਰਿਹਾ ਹੈ, ਕਹਿੰਦੇ ਜਿੱਥੇ ਮਰਜ਼ੀ। ਹੁਣ ਜਿਹੜਾ ਸ਼ਟਰ ਲਾਣ ਆਇਆ ਸੀ ਉਹ ਬੰਦਾ ਕਹਿੰਦਾ ਇਹ ਕੱਲ ਬੀਤੀ ਰਾਤ ਬਾਜੜੇ ਵੀ ਚੋਰੀ ਹੋਈ ਹੈ ਪਰਸੋਂ, ਉੱਥੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਬਾਜੜੇ ਬਾੜਾ ਇੱਥੋਂ ਦੀ ਆ ਡੇਢ ਕਿਲੋਮੀਟਰ ਸਾਰਾ ਹੈਗਾ।
ਇਸ ਇਲਾਕੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ ਨੇ?
ਇਸ ਇਲਾਕੇ ਦੇ ਵਿੱਚ ਕੀ ਆ, ਨਾਲ ਕਰਿਆਨੇ ਦੀ ਦੁਕਾਨ ਹੈ, ਇਹਨਾਂ ਦੇ ਘਰੇ ਵੜ ਕੇ ਚੋਰੀ ਹੋਈ ਸੀਗੀ। ਉਹ ਚੋਰ ਅਸੀਂ ਥਾਣੇ ਛੱਡ ਕੇ ਆਏ ਸੀ ਆਪ, ਪੁਲਿਸ ਨਹੀਂ ਲੈ ਕੇ ਗਈ, ਅਸੀਂ ਥਾਣੇ ਛੱਡ ਕੇ ਆਏ ਆ ਚੋਰ ਨੂੰ। ਫਿਰ- ਫਿਰ ਬੰਦਾ ਇੱਥੇ ਹੀ ਦਿਖਿਆ ਸਾਨੂੰ ਤੀਜੇ ਦਿਨ।
ਕਿੰਨੇ ਕੁ ਦੀ ਚੋਰੀ ਹੋਈ ਆ?
ਉਹ ਚੋਰੀ ਤੇ ਹੀ ਦੇਖੋ ਹੁਣ।
ਆਹ ਵਾਲੀ ਚੋਰੀ ਹੁਣ ਕਿੰਨੇ ਕੁ ਦੀ ਹੋਈ ਰਾਤ ਜਿਹੜੀ?
ਇਹ ਤਾਂ ਹੀ ਹੁਣ ਤੁਸੀਂ ਮੰਨ ਲਓ ਲੱਖ ਸਵਾ ਲੱਖ, ਕਿਉਂਕਿ ਬਿੱਲ ਤਾਂ ਹਜੇ ਕੱਲ ਪਰਸੋਂ ਹੀ ਮਾਲ ਆਇਆ, ਤੀਹ ਪੈਂਤੀ ਹਜ਼ਾਰ ਦਾ ਮਾਲ ਕੱਲ ਪਰਸੋਂ ਹੀ ਆਇਆ ਹਜੇ।
ਕੋਈ ਸੀਸੀਟੀਵੀ ਨਹੀਂ ਨਿਕਲ ਗਈ?
ਨਹੀਂ, ਸੀਸੀਟੀਵੀ ਹਜੇ ਤੱਕ ਕੋਈ ਨਹੀਂ ਮਿਲੀ ਆਪਾਂ ਨੂੰ ਹਜੇ ਕਿਸੇ ਪਾਸਿਓਂ, ਦਿਖੇ ਨਹੀਂ ਚੋਰ ਕਿਹਦੇ ਵਿੱਚੋਂ ਆਏ ਆ, ਕਿਹੜੇ ਰਸਤੇ ਤੋਂ ਆਏ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਹੁਣ ਇਹੀ ਹੈ ਜੀ, ਦੇਖੋ ਹੁਣ ਜਾਂ ਤਾਂ ਇੱਥੇ ਕੀ ਨਾ ਪੁਲਿਸ ਦੀ ਕਾਰਵਾਈ ਵਧਾਈ ਜਾਵੇ ਕਿ ਮਤਲਬ ਗੇੜੇ ਮਾਰਨ ਜਾਂ ਕੁਝ ਵੀ ਹੈ, ਬਟ ਲੇਕਿਨ ਚੋਰਾਂ ਦਾ ਤਾਂ ਕੁਝ ਹੋਣਾ ਨਹੀਂ ਹੱਲ।
ਅੱਛਾ, ਤੁਸੀਂ ਇਹਨਾਂ ਦੇ ਦੋਸਤ ਹੋ?
ਦੋਸਤ ਆਈ, ਮੈਂ ਨਾਲ ਹੀ ਰਹਿੰਦਾ ਹਮੇਸ਼ਾ ਇਹਦੇ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਹੁਣ ਦੇਖ ਲਓ ਜਿੰਨਾ ਕੁ ਨੁਕਸਾਨ ਹੋਇਆ, ਥੋੜ੍ਹਾ ਬਹੁਤ ਭਰਪਾਈ ਹੋ ਜਾਵੇ ਤਾਂ ਆਪਾਂ ਤਾਂ ਇਹੀ ਚਾਹਾਂਗੇ।
ਟੋਟਲ ਕਿੰਨੀ ਕੁ ਚੋਰੀ ਹੋਈ ਤੁਹਾਡੀ?
ਲੱਖ ਸਵਾ ਲੱਖ ਦਾ ਸਾਰਾ ਸਮਾਨ, ਮਸ਼ੀਨਾਂ ਵਗੈਰਾ ਲੈ ਕੇ, ਫੋਨ ਫੋਨ ਲੈ ਕੇ ਸਾਰਾ ਇੰਨਾ ਕੁ ਤੋਂ।
ਮਹਿੰਗੀਆਂ ਨੇ ਜੀ।